ਕਾਫੀ ਸਾਰੀਆਂ ਮਸ਼ੀਨਾਂ ਇਕੱਠੀਆਂ ਵਿਕਾਊ ਆ ਜੀ। ਮੋਬਾਈਲ ਨੰਬਰ ਕੱਲੀ ਕੱਲੀ ਮਸ਼ੀਨ ਦੇ ਮਾਲਕਾਂ ਦੇ ਸਕਰੀਨ ਦੇ ਉੱਪਰ ਚੱਲ ਰਹੇ ਆ ਜੀ। ਲੋਕਲ ਪੰਜਾਬ ਫਿਰੋਜ਼ਪੁਰ ਦਾ ਨੰਬਰ ਆ ਜੀ ਇਹਨੂੰ। ਮਠਾਰੂ ਮਸ਼ੀਨ ਇਹ ਵਿਕਾਊ ਆ ਜੀ, ਦੋ ਹਜ਼ਾਰ ਬਾਈ ਮਾਡਲ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਲਿਖਤੀ ਰੂਪ ਦੇ ਵਿੱਚ ਤੁਸੀਂ ਵੀਰ ਹੁਣੀ ਕਹਿੰਦੇ ਸਾਤੋਂ ਗਾਰੰਟੀ ਲੈ ਸਕਦੇ, ਜੇ ਲੈਣੀ ਆ ਤਾਂ ਐਸ ਐਮ ਐਸ ਨੂੰ ਲੱਗਿਆ ਹੋਇਆ ਵਾ। ਮਠਾਰੂ ਮਸ਼ੀਨ ਦੋ ਹਜ਼ਾਰ ਬਾਈ ਮਾਡਲ, ਅੱਸੀ ਪੈਸੇ ਟਾਇਰਾਂ ਦੇ ਵਿੱਚ, ਜੀਰੇ ਏਰੀਏ ਦੇ ਵਿੱਚ ਵਿੱਚ ਮਸ਼ੀਨ ਵਿਕਾਊ ਆ ਜੀ, ਮੱਲਾਂ ਵਾਲੇ ਦੇ ਕੋਲੇ। ਐਸ ਐਮ ਐਸ ਨੂੰ ਲੱਗਿਆ ਹੋਇਆ। ਜੇ ਐਸ ਐਮ ਐਸ ਦੇ ਨਾਲ ਲੈਣੀ ਆ ਤਾਂ ਫਿਰ ਰੋਜ਼ ਦਾ ਰੇਟ ਹੋ ਜਾਊਗਾ ਤੇ ਅਦਰਵਾਈਜ਼ ਐਸ ਐਮ ਐਸ ਤੋਂ ਬਿਨਾਂ ਇਹਦੀ ਗਿਆਰਾਂ ਲੱਖ ਰੁਪਏ ਡਿਮਾਂਡ ਆ ਜੀ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਟਾਇਰ ਟੱਪੇ ਅੱਸੀ ਪੈਸੇ, ਦੋ ਹਜ਼ਾਰ ਬਾਈ ਮਾਡਲ, ਇੰਜਣ ਗੇਅਰ ਦੀ ਫੁੱਲ ਗਾਰੰਟੀ ਨਾਲ ਇਕਵੰਜਾ ਸੌ ਮਸ਼ੀਨ ਵਿਕਾਊ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਮਾਡਲ ਤੇ ਬਾਈ ਮਾਡਲ ਪੰਜਾਬ ਨੰਬਰ ਦੀਆਂ ਮਸ਼ੀਨਾਂ, ਅਕਾਲ ਬਾਈ ਮਾਡਲ ਤੇ ਅੱਠ ਮਾਡਲ ਹੈਗੀ ਆ ਜੀ ਦਸ਼ਮੇਸ਼, ਜ਼ੀਰੋ ਟੂ ਪੇਟੀ ਬੰਦ ਇੰਜਣ ਦੇ ਨਾਲ ਇਹ ਮਸ਼ੀਨਾਂ ਵਿਕਾਊ ਆ ਜੀ। ਤਹਿਸੀਲ ਜਗਰਾਉਂ, ਕੌਂਕੇ ਕਲਾਂ ਪਿੰਡ। ਜਿਹੜਾ ਇਹਨਾਂ ਦਾ ਪ੍ਰਾਈਸ ਆ, ਫੋਨ ਦੇ ਉੱਤੇ ਦੱਸ ਦਿੱਤੇ ਜਾਣਗੇ। ਟਾਇਰ ਟੱਪੇ ਪੂਰੇ ਵਧੀਆ, ਪੂਰੀਆਂ ਸੋਹਣੀਆਂ ਸੁਨੱਖੀਆਂ, ਪੂਰੀਆਂ ਗੁੱਡ ਕੰਡੀਸ਼ਨ ਦੇ ਵਿੱਚ ਪੰਜਾਬ ਨੰਬਰ ਦੀਆਂ ਮਸ਼ੀਨਾਂ। ਦੋਨੇ ਮਸ਼ੀਨਾਂ ਇੱਕੋ ਘਰੇ ਇਕੱਠੀਆਂ ਵਿਕਾਊ ਆ ਜੀ। ਸੀਜ਼ਨ ਲਾ ਲੂ ਕੇ ਵੀਰ ਹੋਣਾਂ ਦੇ ਸ਼ੈੱਡ ਥੱਲੇ ਖੜਾ ਦਿੱਤੀਆਂ ਗਈਆਂ। ਸਰਵਿਸ ਵਗੈਰਾ ਸਾਰੀ ਓਕੇ ਸੀਗੀ ਪੂਰੇ। ਹੁਣ ਵੀਰ ਹੋਣਾਂ ਨੇ ਸਾਰਾ ਏ ਟੂ ਜ਼ੈਡ ਕੰਮ ਕਰਕੇ, ਬੈਰਿੰਗ ਸ਼ੈਰਿੰਗ ਸਾਰੇ ਬਦਲ ਕੇ, ਵੀਰ ਹੋਣਾਂ ਨੇ ਸਾਰਾ ਸੀਜ਼ਨ ਲਾ ਕੇ ਵੀਰ ਹੋਣਾਂ ਦੇ ਸ਼ੈੱਡ ਥੱਲੇ ਖੜਾਤੀਆਂ ਤੇ ਹੁਣ ਦੋਨੇ ਮਸ਼ੀਨਾਂ ਬਾਈ ਹੋਣਾਂ ਨੇ ਵਿਕਾਊ ਕੀਤੀਆਂ ਹੋਈਆਂ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਬਾਈ ਮਾਡਲ ਅਕਾਲ ਤੇ ਅੱਠ ਮਾਡਲ ਦਸ਼ਮੇਸ਼ ਮਸ਼ੀਨਾਂ ਖਰੀਦਣ ਦੇ ਲਈ ਜਿਹੜਾ ਇਹਨਾਂ ਦਾ ਪ੍ਰਾਈਸ ਆ, ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਕੌਂਕੇ ਕਲਾਂ ਪਿੰਡ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਤੇ। ਫੋਰ ਬਾਈ ਫੋਰ ਦਾ ਹਿੱਸਾ ਨਾਲ ਮਿਲੂਗਾ, ਟੂ ਵੀਲ ਵੀ ਨਾਲ ਮਿਲੂਗਾ। ਰੰਗ ਦੀ ਸਾਰੀ ਓਰੀਜਨਲ ਮਸ਼ੀਨ ਆ, ਟਾਇਰ ਨਵੇਂ ਆ, ਬਿਲਕੁਲ ਨਵੇਂ। ਐਸ ਐਮ ਐਸ ਇਹਨੂੰ ਲੱਗਿਆ ਹੋਇਆ ਜੀ। ਚੌਦਾਂ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਬਰਨਾਲੇ ਤੋਂ ਧੂਰੀ ਰੋਡ ਦੇ ਉੱਤੇ ਇਹ ਮਸ਼ੀਨ ਵਿਕਾਊ ਆ ਜੀ, ਰੰਗੀਆਂ ਪਿੰਡ ਦੇ ਵਿੱਚ। ਵਿਸ਼ਾਲ ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਵਿਦ ਐਸ ਐਮ ਐਸ ਹਿੱਸੇ ਦੇ ਨਾਲ, ਫੋਰ ਵੀਲ, ਟੂ ਵੀਲ, ਠੀਕ ਹੈ ਜੀ। ਰੰਗ ਦੀ ਸਾਰੀ ਓਰੀਜਨਲ, ਪੇਟੀ ਬੰਦ ਇੰਜਣ ਦੇ ਨਾਲ ਇਹ ਵਿਸ਼ਾਲ ਦੋ ਹਜ਼ਾਰ ਚੌਦਾਂ ਮਾਡਲ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਵਿਸ਼ਾਲ ਦੋ ਹਜ਼ਾਰ ਚੌਦਾਂ ਮਾਡਲ ਵਿਕਾਊ। ਟੂ ਪੇਟੀ ਬੰਦ ਇੰਜਣ ਦੇ ਨਾਲ ਦੋ ਹਜ਼ਾਰ ਦਸ ਮਾਡਲ ਪੰਜਾਬ ਮਸ਼ੀਨ, ਦੋ ਹਜ਼ਾਰ ਦਸ ਮਾਡਲ, ਜ਼ੀਰੋ ਟੂ ਪੇਟੀ ਬੰਦ ਇੰਜਣ ਦੇ ਨਾਲ, ਚਾਲੀ ਤੋਂ ਪੰਜਾਹ ਪੈਸੇ ਟਾਇਰ ਨਾਲ ਦੇ। ਸਾਰੀ ਇਹ ਸਾਰੀ ਮਸ਼ੀਨ ਰੰਗ ਦੀ ਓਰੀਜਨਲ ਆ ਜੀ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਵੀਰ ਕਹਿੰਦਾ ਸਾਡੇ ਨਹੀਂ, ਚਾਹੇ ਤੁਸੀਂ ਸਟਾਮ ਦੇ ਉੱਤੇ ਲਿਖਾ ਲਿਓ, ਅਸੀਂ ਸਟਾਮ ਦੇ ਉੱਤੇ ਲਿਖ ਕੇ ਦੇ ਦਾਂਗੇ ਵੀ ਇੰਜਣ ਗੇਅਰ ਦੀ ਫੁੱਲ ਗਾਰੰਟੀ ਆ।
ਵਾਕਰ ਵੀ ਨਾਲ ਦੇ ਆ ਜੀ, ਸਟਿੱਪਣੀ ਵੀ ਨਾਲ ਦੀ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਇਹ ਜੀਰੇ ਦੇ ਵਿੱਚ ਦੋ ਹਜ਼ਾਰ ਦਸ ਮਾਡਲ ਇਹ ਪੰਜਾਬ ਮਸ਼ੀਨ ਜ਼ੀਰੋ ਟੂ ਪੇਟੀ ਬੰਦ ਇੰਜਣ ਦੇ ਨਾਲ ਵਿਕਾਊ ਆ ਜੀ। ਛੇ ਲੱਖ ਰੁਪਏ ਦੀ ਡਿਮਾਂਡ ਆ ਜੀ, ਮਾਣ ਤਾਣ ਹੋ ਜੂ। ਤੁਸੀਂ ਮਸ਼ੀਨ ਫੋਟੋ ਰਾਹੀਂ ਤੇ ਵੀਡੀਓ ਰਾਹੀਂ ਦੇਖ ਰਹੇ ਆ ਜੀ।
ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। ਛੇ ਲੱਖ ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਖੁੱਲ੍ਹਾ ਡੁੱਲਾ ਕਰ ਦਾਂਗੇ। ਰੰਗ ਰੂਪ ਸਾਰਾ ਨਾਲ ਦਾ ਓਰੀਜਨਲ ਪਿਆ, ਸਰਵਿਸ ਵਗੈਰਾ ਸਾਰੀ ਵੀਰ ਹੋਣਾਂ ਨੇ ਓਕੇ ਕੀਤੀ ਹੋਈ ਆ।
ਪਿਆ ਜੀ।
ਪੂਰੀ ਗੁੱਡ ਕੰਡੀਸ਼ਨ, ਪੂਰੀ ਸੋਹਣੀ ਸੁਨੱਖੀ ਮਸ਼ੀਨ ਆ ਜੀ। ਕਟਰ ਦੀ ਚਾਦਰ ਵਗੈਰਾ ਵੀਰ ਹੋਣਾਂ ਨੇ ਇਸ ਸਾਲ ਨਵੀਂ ਬਿਲਕੁਲ ਲਾਈ ਆ ਜੀ, ਨਵੀਂ ਲਾਈ ਆ।
ਪੰਜਾਬ ਨੌ ਸੌ ਤੀਹ
ਮਸ਼ੀਨ ਖਰੀਦਣ ਲਈ ਦੋ ਹਜ਼ਾਰ ਦਸ ਮਾਡਲ ਇਹ ਕਰੋ ਕੰਟੈਕਟ, ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਪੰਜਾਬ ਨੰਬਰ ਦੀ ਪੇਟੀ ਬੰਦ ਇੰਜਣ ਦੇ ਨਾਲ ਇਹ ਫਸਟ ਪਾਰਟੀ ਦੀ ਮਸ਼ੀਨ ਪ੍ਰੀਤ ਦੋ ਹਜ਼ਾਰ ਵੀਹ ਮਾਡਲ, ਇਹ ਬਿਲਾਸਪੁਰ ਦੇ ਕੋਲ ਆ ਜੀ, ਪਿੰਡ ਰਾਮਗੜ੍ਹ ਬਿਲਾਸਪੁਰ ਦੇ ਕੋਲ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ, ਰਾਮਾ ਬਿਲਾਸਪੁਰ, ਬਿਲਾਸਪੁਰ ਦੇ ਨਾਲ ਆ ਜਾਂਦਾ ਜੀ ਇਹ ਪਿੰਡ ਰਾਮਗੜ੍ਹ। ਉੱਥੇ ਇਹ ਮਸ਼ੀਨ ਵਿਕਾਊ ਆ ਜੀ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ, ਅੱਸੀ ਪੈਸੇ ਟਾਇਰਾਂ ਦੇ ਨਾਲ, ਪੰਜਾਬ ਨੰਬਰ ਦੀ ਫਸਟ ਓਨਰ ਪ੍ਰੀਤ, ਪੇਟੀ ਬੰਦ ਲਾਲ ਹਿੰਦੂ ਇੰਜਣ ਦੇ ਨਾਲ ਇਹ ਵਿਕਾਊ, ਅੱਸੀ ਪੈਸੇ ਟਾਇਰਾਂ ਦੇ ਨਾਲ। ਜਿਹੜਾ ਇਹਦਾ ਪ੍ਰਾਈਸ ਆ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਕਰੋ ਕੰਟੈਕਟ ਪ੍ਰੀਤ ਮਸ਼ੀਨ ਦੋ ਹਜ਼ਾਰ ਵੀਹ ਮਾਡਲ ਖਰੀਦਣ ਦੇ ਲਈ। ਬਿਲਕੁਲ ਨਵਿਆਂ ਵਰਗੀ ਮਸ਼ੀਨ ਦੋ ਹਜ਼ਾਰ ਪੱਚੀ ਮਾਡਲ ਹਰਜੀਤ ਜ਼ੀਰੋ ਟੂ ਇੰਜਣ ਦੇ ਨਾਲ ਇਹ ਮਸ਼ੀਨ ਵਿਕਾਊ ਆ ਜੀ। ਬਾਘਾ ਪੁਰਾਣਾ ਤਹਿਸੀਲ, ਕੋਟਲਾ ਮੇਹਰ ਸਿੰਘ ਵਾਲਾ ਪਿੰਡ, ਮੋਗਾ ਜ਼ਿਲ੍ਹਾ ਦੇ ਵਿੱਚ, ਕੋਟਲਾ ਮੇਹਰ ਸਿੰਘ ਵਾਲਾ। ਸਿਰਫ ਝੋਨੇ 'ਤੇ ਚੱਲੀ ਆ ਜੀ, ਸਿਰਫ ਝੋਨੇ 'ਤੇ ਦੋ ਹਜ਼ਾਰ ਪੱਚੀ ਦੇ, ਸਿਰਫ ਝੋਨੇ ਦੇ ਡੇਢ ਸੌ ਕਿੱਲੇ ਦੀ ਸਿਰਫ ਕਟਾਈ ਕੀਤੀ ਹੈ ਜੀ ਇਹਦੇ ਨਾਲ। ਹਰਜੀਤ ਮਸ਼ੀਨ ਦੋ ਹਜ਼ਾਰ ਪੱਚੀ ਮਾਡਲ, ਜੈ ਜੀ ਆਪਾਂ ਏਜੰਸੀ ਦੇ ਵਿੱਚੋਂ ਨਵੀਂ ਲੈਂਦੇ ਹਾਂ, ਉੱਦਾਂ ਦੀ ਹੀ ਕੰਡੀਸ਼ਨ ਵੀਰ ਕੋਲੋਂ ਆਪਾਂ ਲੈ ਸਕਦੇ ਹਾਂ। ਏ ਟੂ ਜ਼ੈਡ ਪੂਰੀ ਸੋਹਣੀ ਸੁਨੱਖੀ ਮਸ਼ੀਨ, ਬਿਲਕੁਲ ਨਵੀਂ ਮਸ਼ੀਨ ਪਈ ਆ, ਬਿਲਕੁਲ ਸਾਫ਼ ਸੁਥਰੀ ਨਵੀਂ, ਕਿਸੇ ਪਾਸੇ ਵੀ ਕੋਈ ਵਾਧੂ ਵੈਲਡਿੰਗ ਜਾਂ ਕੋਈ ਸ਼ੈਲਡਿੰਗ ਜਾਂ ਕੋਈ ਕੋਈ ਵਾਧੂ ਪੱਤੀ ਤੱਕ ਨਹੀਂ ਲੱਗੀ ਹੈਗੀ। ਸਿਰਫ ਡੇਢ ਸੌ ਕਿੱਲੇ ਦੀ ਕਟਾਈ ਕੀਤੀ ਆ, ਜ਼ੀਰੋ ਟੂ ਇੰਜਣ ਆ, ਅਠਾਨਵੇਂ ਅਠਾਨਵੇਂ ਪੈਸੇ ਇਹਦੀ ਕੰਡੀਸ਼ਨ ਪਈ ਆ, ਅਠਾਨਵੇਂ ਟਾਇਰ ਅਤੇ ਅਠਾਨਵੇਂ ਪਰਸੈਂਟ ਹੀ ਇਹਦੀ ਕੰਡੀਸ਼ਨ ਪਈ ਆ ਜੀ। ਜਿਹੜਾ ਦਾ ਪ੍ਰਾਈਸ ਆ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ, ਕਰੋ ਕੰਟੈਕਟ। ਹਰਜੀਤ ਮਸ਼ੀਨ ਦੋ ਹਜ਼ਾਰ ਪੱਚੀ ਮਾਡਲ, ਬਿਲਕੁਲ ਨਵਿਆਂ ਵਰਗੀ, ਬਿਲਕੁਲ ਨਵਿਆਂ ਵਰਗੀ ਖਰੀਦਣ ਦੇ ਲਈ ਮੋਬਾਈਲ ਨੰਬਰ ਵੀ ਦਾ ਸਕਰੀਨ ਦੇ ਉੱਤੇ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਇਹ ਡਿਸਪੋਜ਼ਲ ਇੰਜਣ ਦੇ ਨਾਲ, ਅੱਸੀ ਪੈਸੇ ਟਾਇਰਾਂ ਦੇ ਵਿੱਚ ਇਹ ਹਰਜੀਤ ਮਸ਼ੀਨ ਦੋ ਹਜ਼ਾਰ ਇੱਕੀ ਮਾਡਲ ਐਚ ਆਰ ਨੰਬਰ ਦੇ ਨਾਲ ਇਹ ਵਿਕਾਊ ਆ ਜੀ। ਰਤੀਆ ਫਤਿਹਾਬਾਦ ਦੇ ਵਿੱਚ, ਰਤੀਆ ਰਤੀਆ ਪੈਂਦਾ ਜੀ, ਉੱਥੇ ਮਸ਼ੀਨ ਇਹ ਵਿਕਾਊ ਆ ਜੀ। ਹਰਜੀਤ ਦੋ ਹਜ਼ਾਰ ਇੱਕੀ ਮਾਡਲ, ਅੱਸੀ ਪੈਸੇ ਟਾਇਰਾਂ ਦੇ ਨਾਲ, ਡਿਸਪੋਜ਼ਲ ਇੰਜਣ, ਗਿਆਰਾਂ ਲੱਖ ਸੱਤਰ ਹਜ਼ਾਰ ਰੁਪਈਏ ਦੀ ਡਿਮਾਂਡ ਆ ਜੀ। ਗਿਆਰਾਂ ਲੱਖ ਸੱਤਰ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਪੂਰਾ ਵਧੀਆ ਖੁੱਲ੍ਹਾ ਡੁੱਲਾ ਕਰ ਦਾਂਗੇ। ਕਰੋ ਕੰਟੈਕਟ ਹਰਜੀਤ ਮਸ਼ੀਨ ਦੋ ਹਜ਼ਾਰ ਇੱਕੀ ਮਾਡਲ ਖਰੀਦਣ ਦੇ ਲਈ, ਡਿਸਪੋਜ਼ਲ ਇੰਜਣ, ਅੱਸੀ ਪੈਸੇ ਟਾਇਰਾਂ ਦੇ ਨਾਲ, ਇੰਜਣ ਗੇਅਰ ਦੀ ਫੁੱਲ ਗਾਰੰਟੀ, ਪੂਰੀ ਸੋਹਣੀ ਸੁਨੱਖੀ ਮਸ਼ੀਨ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ, ਰਤੀਆ ਫਤਿਹਾਬਾਦ ਦੇ ਵਿੱਚ, ਹਰਿਆਣਾ। ਪੇਟੀ ਬੰਦ ਇੰਜਣ ਦੇ ਨਾਲ, ਨੱਬੇ ਪੈਸੇ ਟਾਇਰਾਂ ਦੇ ਨਾਲ, ਨੱਬੇ ਪੈਸੇ ਕੰਡੀਸ਼ਨ ਦੇ ਨਾਲ ਇਹ ਪ੍ਰੀਤ ਮਸ਼ੀਨ ਤੁਸੀਂ ਫੋਟੋਆਂ ਰਾਹੀਂ ਸਾਰੀ ਦੇਖ ਲੈਣੀ ਆ।
ਠੀਕ ਹੈ ਜੀ। ਪੂਰੀ ਨੀਟ ਐਂਡ ਕਲੀਨ ਦੇ ਵਿੱਚ ਪੂਰੀ ਸੋਹਣੀ ਸੁਨੱਖੀ ਮਸ਼ੀਨ, ਪੇਟੀ ਬੰਦ ਇੰਜਣ ਦੇ ਨਾਲ ਇਹ ਵਿਕਾਊ ਆ। ਦੋ ਹਜ਼ਾਰ ਉੱਨੀ ਮਾਡਲ, ਝੋਨੇ ਵੇਲੇ ਦੀ ਆਈ ਹੋਈ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰਿਓ ਜੀ ਕੰਟੈਕਟ। ਫਸਟ ਓਨਰ ਦੀ ਪੰਜਾਬ ਨੰਬਰ ਦੀ ਇਹ ਮਸ਼ੀਨ
ਖਾਸ ਹੀ ਨਕੋਦਰ ਸ਼ਹਿਰ ਦੇ ਵਿੱਚ ਵਿਕਾਊ ਆ ਜੀ, ਨਕੋਦਰ ਸ਼ਹਿਰ ਕਪੂਰਥਲਾ ਰੋਡ ਦੇ ਉੱਤੇ।
ਪ੍ਰਾਈਸ ਆ, ਡਿਮਾਂਡ ਆ ਜੀ ਜਿਹੜੀ ਇਹਦੀ, ਉਹ ਫੋਨ ਦੇ ਉੱਤੇ ਦੱਸ ਦਿੱਤੀ ਜਾਏਗੀ। ਨੰਬਰ ਸਕਰੀਨ ਦੇ ਉੱਪਰ ਚਲਾ ਚੱਲ ਰਿਹਾ ਜੀ, ਉਹ ਨੰਬਰ ਤੋਂ ਫੋਨ ਕਰਕੇ ਤੁਸੀਂ ਬਥੇਰੇ ਜਾਣਕਾਰੀ ਲੈ ਸਕਦੇ ਆ, ਫੋਟੋਆਂ ਮੰਗਵਾ ਸਕਦੇ ਆ ਅਤੇ ਲੋਕੇਸ਼ਨ ਮੰਗਵਾ ਸਕਦੇ ਆ। ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ। ਨਕੋਦਰ ਸ਼ਹਿਰ ਖਾਸ ਹੀ, ਕਪੂਰਥਲਾ ਰੋਡ।
ਐਸਐਮਐਸ ਦੇ ਨਾਲ ਪੇਟੀ ਬੰਦ ਲਾਲ ਹਿੰਨੋ ਇੰਜਣ, ਇੱਕੀ ਮਾਡਲ। ਇਹ ਪ੍ਰੀਤ ਮਸ਼ੀਨ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਬਿਲਾਸਪੁਰ ਦੇ ਕੋਲ ਵਿਕਾਊ ਆ ਜੀ। ਅੱਸੀ ਪੈਸੇ ਟਾਇਰਾਂ ਦੇ ਨਾਲ, ਇੰਜਣ ਗੇਅਰ ਦੀ ਫੁੱਲ ਗਾਰੰਟੀ, ਰਿਪੇਅਰ ਵਗੈਰਾ ਸਾਰੀ ਓਕੇ। ਪੰਜਾਬ ਨੰਬਰ ਦੀ ਇਹ ਮਸ਼ੀਨ ਪ੍ਰੀਤ ਦੋ ਹਜ਼ਾਰ ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ, ਪੇਟੀ ਬੰਦ ਇੰਜਣ, ਅੱਸੀ ਪੈਸੇ ਟਾਇਰਾਂ ਦੇ ਨਾਲ, ਪੰਜਾਬ ਨੰਬਰ ਦੀ ਲਾਲ ਹਿੰਨੋ ਪੇਟੀ ਬੰਦ ਇੰਜਣ ਦੇ ਨਾਲ, ਬਿਲਾਸਪੁਰ ਪਿੰਡ ਆ ਜੀ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਬਿਲਾਸਪੁਰ ਪਿੰਡ, ਉਹਦੇ ਕੋਲ ਇਹ ਮਸ਼ੀਨ ਵਿਕਾਊ ਆ ਜੀ, ਬਿਲਾਸਪੁਰ ਦੇ ਕੋਲ। ਜਿਹੜਾ ਪ੍ਰਾਈਸ ਆ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਕਰੋ ਕੰਟੈਕਟ ਮਸ਼ੀਨ ਖਰੀਦਣ ਲਈ, ਮੋਬਾਈਲ ਨੰਬਰ ਵੀਰ ਦਾ।
ਪੰਜਾਬ ਨੰਬਰ ਦੀ ਇਹ ਕਰਤਾਰ ਮਸ਼ੀਨ ਦੋ ਹਜ਼ਾਰ ਦਸ ਮਾਡਲ, ਪੇਟੀ ਬੰਦ ਇੰਜਣ ਦੇ ਨਾਲ, ਸੱਤਰ ਪੈਸੇ ਟਾਇਰ ਮੂਹਰਲੇ, ਮਗਲੇ ਟਾਇਰ ਨਵੇਂ ਆ ਜੀ। ਐਸ ਐਮ ਐਸ ਨੂੰ ਲੱਗਿਆ ਹੋਇਆ। ਪੰਜਾਬ ਨੰਬਰ ਦੀ ਇਹ ਕਰਤਾਰ ਮਸ਼ੀਨ ਮੋਗੇ ਜ਼ਿਲ੍ਹੇ ਦੇ ਵਿੱਚ ਵਿਕਾਊ ਆ ਜੀ, ਮੋਗੇ ਜ਼ਿਲ੍ਹੇ ਦੇ ਵਿੱਚ ਬਰਨਾਲਾ ਰੋਡ ਦੇ ਉੱਤੇ, ਮੋਗਾ ਜ਼ਿਲ੍ਹਾ ਖਾਸ ਹੀ, ਮੋਗਾ ਸ਼ਹਿਰ ਬਰਨਾਲਾ ਰੋਡ ਦੇ ਉੱਤੇ ਇਹ ਮਸ਼ੀਨ ਵਿਕਾਊ ਆ ਜੀ। ਜਿਹੜਾ ਇਹਦਾ ਪ੍ਰਾਈਸ ਆ ਉਹ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ। ਐਸ ਐਮ ਐਸ ਨੂੰ ਲੱਗਾ ਹੋਇਆ ਜੀ। ਪੰਜਾਬ ਨੰਬਰ ਦੀ ਆ, ਸੱਤਰ ਪੈਸੇ ਟਾਇਰ ਮੂਹਰਲੇ ਆ ਜੀ, ਮਗਲੇ ਟਾਇਰ ਇਹਦੇ ਨਵੇਂ ਆ ਜੀ। ਇੰਜਣ ਗੇਅਰ ਦੀ ਫੁੱਲ ਗਾਰੰਟੀ, ਪੇਟੀ ਬੰਦ ਇੰਜਣ ਦੇ ਨਾਲ ਇਹ ਕਰਤਾਰ ਮਸ਼ੀਨ ਵਿਕਾਊ, ਦੋ ਹਜ਼ਾਰ ਦਸ ਮਾਡਲ, ਰੰਗ ਦੀ ਸਾਰੀ ਓਰੀਜਨਲ ਆ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ। ਕਰੋ ਕੰਟੈਕਟ ਮਸ਼ੀਨ ਖਰੀਦਣ ਦੇ ਲਈ ਕਰਤਾਰ ਦੋ ਹਜ਼ਾਰ ਦਸ ਮਾਡਲ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ।
ਪ੍ਰਾਈਸ ਆ ਜਿਹੜਾ ਉਹਦਾ ਉਹ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ।